ਬਾਈ ਨਾਲ ਸੰਪਰਕ ਕਰ ਲਿਓ ਬਾਈ, ਨੰਬਰ ਬੋਲੀ।
ਪਚਾਸੀ ਨੌ ਸੌ ਪਚਾਨਵੇਂ ਵੀਰੇ, ਇਕਾਨਵੇਂ ਪੰਜ ਸੌ ਉਣੰਜਾ, ਸ਼ਹਿਰ ਬਰਨਾਲਾ ਵੀ।
ਦੁਬਾਰੇ ਬੋਲੀ।
ਪਚਾਸੀ ਨੌ ਸੌ ਪਚਾਨਵੇਂ, ਇਕਾਨਵੇਂ ਪੰਜ ਉਣੰਜਾ।
ਇਹ ਦਾਨ ਹੀ ਕਰਨੀ ਆ ਬਾਈ?
ਦਾਨ ਕਰਨੀ ਆ ਬਾਈ, ਰੱਖਣ ਵਾਲਾ ਬੰਦਾ ਹੋਵੇ, ਕੋਈ ਵੀ ਚਾਹਵਾਨ ਹੋਵੇ ਤਾਂ ਲਿਜਾ ਸਕਦਾ, ਵੱਢਣ ਵਾਲੇ ਨੂੰ ਨਹੀਂ ਆਪਾਂ ਦੇ
ਲਓ ਬਾਈ, ਆ ਬੱਕਰੀ ਦਾਨ ਕਰਨੀ ਆ ਬਾਈ ਕਹਿੰਦਾ।
ਬੰਦੇ ਲਵੇ ਬਾਈ ਚੈੱਕ ਵੀ ਕਰਿਆ ਕਰੋਗੇ ਜਾ ਕੇ ਕਿ
ਦਾਨ ਕਰਨੀ।
ਘੈਂਟ ਆ ਕੰਮ।
ਹਾਂ ਬਈ, ਹਾਂ ਬਈ,
ਫਿਰਦੀ ਆ ਕਿ ਨਾ ਕਿਤੇ ਵੱਢਣ ਵਾਲੇ ਨੂੰ ਵੇਚਦੇ ਆ ਅਗਲਾ। ਐ ਬਈ ਵੱਢਣ ਵਾਲੇ ਨੂੰ ਨਾ ਵੇਚ ਦਿਓ, ਤੁਹਾਡੇ ਲਵੇ ਰੇਡ ਮਾਰਿਆ ਕਰਾਂਗੇ ਜੀ ਤਾਂ ਹਫ਼ਤੇ ਬਾਅਦ ਹੀ।
ਇਹ ਬਾਈ ਮਹੰਤ ਬੱਕਰੀ।
ਹਾਂ ਮਹਾਨਤਾ ਬਈ ਕੰਜ ਹੈ ਇਹ।
ਮਹਾਤਾ
ਠੀਕ ਹੈ ਜੀ।
ਕੋਈ ਫਾਇਦਾ ਨਹੀਂ। ਇਹ ਤਾਂ ਕੋਈ ਫਾਇਦਾ ਹੈ ਨਹੀਂ ਕੋਈ।
ਮਾਲ ਜਿਹਨੇ ਰੱਖਣੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਇਹ ਲਵੇ ਹੈ ਨਹੀਂ।
ਸ਼ਹਿਰ ਬਰਨਾਲੇ ਜਾ ਵੀਰੇ, ਜਮਾ ਫਰੀ ਬਈ।
ਜਮਾ ਫ੍ਰੀ ਚ ਹੀ ਦਵੋਗੇ
ਬੰਦਾ ਸੇਵਾ ਵਾਲਾ ਹੋਏ, ਕੋਈ ਵੀ ਹੋਵੇ ਯਾਰ, ਬੰਦਾ ਲਿਜਾ ਸਕਦਾ।
ਸੇਵਾ ਕਰਨ ਵਾਲਾ ਹੋਵੇ।
ਬਾਈ? ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਦਿੰਦਾ ਮੈਂ।
ਪਚਾਸੀ ਨੌ ਸੌ ਪਚਾਨਵੇਂ ਵੀਰੇ, ਇਕਾਨਵੇਂ ਪੰਜ ਸੌ ਉਣੰਜਾ।
ਠੀਕ ਹੈ ਜੀ।
ਨਾਮ ਕੀ ਹੈ ਬਈ?
ਸ਼ੇਰ ਵੀਰੇ, ਸ਼ਹਿਰ ਬਰਨਾਲਾ ਬਈ,
ਸ਼ਮਸ਼ੇਰ, ਸ਼ਹਿਰ ਬਰਨਾਲਾ।
ਸ਼ਹਿਰ ਬਰਨਾਲਾ।
ਨੇੜੇ ਆਈ
ਸ਼ਹਿਰ ਬਰਨਾਲਾ।
ਨੇੜੇ ਆਈ
ਬੱਕਰੀ ਬਹੁਤ ਵਧੀਆ ਜੀ, ਮਹੰਤ ਬੱਕਰੀ ਹੈ ਜੀ।
ਜੇ ਊਂ ਰੱਖ ਸਕਦਾ ਬੰਦਾ ਕੱਲਾ ਊਂ ਰੱਖ
ਰੱਖ ਲਈ, ਕੋਈ ਵੀ ਸਾਂਭਣ ਵਾਲਾ ਹੋਵੇ ਬੰਦਾ।
ਸੇਵਾ ਨੂੰ ਸੇਵਾ ਵਾਲਾ ਚਾਹੀਦਾ ਬੰਦਾ।
ਸੇਵਾ ਵਾਲਾ ਚਾਹੀਦਾ ਆਪਾਂ ਨੂੰ ਤਾਂ ਕੋਈ ਵੀ।
ਸੇਵਾ ਵਾਲਾ ਚਾਹੀਦਾ ਯਾਰ।
ਮੇਰੇ ਨਾਲ ਮੇਰੇ ਨਾਲ ਕਰ ਗੱਲ, ਮੇਰੇ ਬਰਨਾਲਾ ਪਿੰਡ ਆ, ਜਦੋਂ ਮਰਜ਼ੀ ਆ ਕੇ ਦੇਖ।
ਕੋਈ ਚੱਕਰ ਨਹੀਂ ਭਰਾ, ਜਿਹੜਾ ਤੈਨੂੰ
ਮੇਰੇ ਕੋਲ ਜਿਹੜਾ ਜਦੋਂ ਮਰਜ਼ੀ ਦੇਖ ਲਿਆ।
ਜਿਹੜਾ ਬੰਦਾ ਸਾਂਭਣ ਵਾਲਾ ਲਿਜਾ ਸਕਦਾ ਭਰਾਵਾ।
ਲੈ ਜਾਓ ਤਾਂ ਕਹਿੰਦਾ ਬਾਈ, ਕਹਿੰਦਾ
ਲੈ ਭਰਾ ਫਿਰ ਲੈ ਲਿਜਾਣੀ ਆ,
ਮੈਂ ਚੈੱਕ ਕਰੂੰਗਾ ਰੋਜ਼।
ਆ ਜਾ ਬਾਈ। ਤੇਰਾ ਕੀ ਨਾਮ ਹੈ?
ਤੂੰ ਲੈ ਕੇ ਜਾਣੀ ਆ ਭਰਾ?
ਜਦੋਂ ਮਰਜ਼ੀ
ਹੈ ਬਾਈ, ਤੇਰਾ ਕੀ ਨਾਮ ਹੈ?
ਲੈ ਫਿਰ ਭਰਾ।
ਜੰਟਾ ਜੀ, ਬਰਨਾਲਾ ਸ਼ਹਿਰ।
ਕਿਹੜਾ ਪਿੰਡ ਹੈ ਜੀ? ਬਰਨਾਲਾ ਜੀ। ਬਰਨਾਲਾ। ਮੋਬਾਈਲ ਨੇੜਾ ਰੋਡ। ਮੋਬਾਈਲ ਨੰਬਰ
ਬਾਹਠ ਅੱਠ ਸੱਤੀ ਜ਼ੀਰੋ ਪਚਵੰਜਾ।
ਲੈ ਇਹੀ ਨਕਲ ਜਾ ਰਹੇ, ਹੋਰ ਵੀ ਹੈਗਾ ਪਹਿਲਾਂ?
ਹੋਰ ਵੀ ਦੇਖਾਂਗੇ, ਮੇਰੇ ਕੋਲ ਘਰੇ ਹੈਗੀਆਂ ਆ, ਮੰਡੀ ਦੇਖਣਾ ਹੈ।
ਅੱਛਾ, ਬਸ ਸੇਵਾ ਖਾਤਰ ਜਾ ਰਿਹਾ
ਉਹਦਾ ਇਹਦਾ ਵੀਰ ਕਹਿੰਦਾ ਵੀ ਮੈਂ ਮੈਂ ਦਾਨ ਕਰਨੀ ਆ ਵੀ ਪਾਲਣ ਵਾਸਤੇ, ਉਹ ਕਹਿੰਦਾ ਮੈਂ ਪਾਲੂੰਗਾ।
ਫਿਰ ਲੈ ਕੇ ਜਾਵਾਂਗੇ ਜਾਂਟੇ? ਅੱਛਾ, ਪਾਲੇਗਾ ਕੋਈ ਵਧੀਆ ਸ਼ੌਂਕ ਨਾਲ।
ਠੀਕ ਹੈ ਜੀ।
ਪਾਲਣ ਵਾਲਾ ਕੋਈ ਵੀ ਮੁੰਡਾ ਪਾਲ ਸਕਦਾ ਭਰਾ।
ਠੀਕ ਹੈ ਜੀ। ਲੈ ਵੀ ਜਾਂਟਾ ਲਿਜਾ ਸਕਦਾ ਬੱਕਰੀ।
ਆਓ ਬਾਈ
ਹਾਂ,
ਕਿਹੜਾ ਪਿੰਡ ਆ ਜਾਂਟੇ?
ਬਹੁਤ ਹੈ
ਬਰਨਾਲਾ ਜੀ।
ਬਰਨਾਲਾ।
ਇਹਦਾ ਵੀ ਬਰਨਾਲਾ, ਉਹਦਾ ਵੀ ਬਰਨਾਲਾ।
ਦੋਨਾਂ ਦੀ ਬਰਨਾਲਾ ਹੀ ਆ।
ਵੇਚ ਨਹੀਂ ਸਕਦਾ,
ਬਰਨਾਲੇ ਪਿੰਡ ਹੈ ਜੀ।
ਹਲੇ ਦੇਖ ਵੀ ਨਾ ਨਾ ਵੇਚਣੀ
ਕਹਿੰਦਾ ਕਦੋਂ ਮਰਜ਼ੀ
ਵੇਚ ਨਹੀਂ ਸਕਦਾ,
ਤਾਂ ਬਾਈ
ਦੇਖ ਲਿਓ।
ਸੇਵਾ ਖਾਤਰ ਲਿਜਾ ਰਿਹਾ
ਇਹਦਾ ਸੇਵਾ ਖਾਤਰ ਲਿਆ ਦਾ ਆ,
ਇਹ ਬਾਈ।
ਘਰੇ ਇਹ
ਜਾ ਕੇ ਚੈੱਕ ਕਰਕੇ ਆਇਆ ਕਰ ਬਾਈ।
ਵੇਚਣ ਖਾਤਰ ਥੋੜਾ ਲੈ ਕੇ ਜਾਵਾਂਗੇ ਯਾਰ।
ਕਰ ਲਓ ਸ਼ੇਰ, ਮਹੰਤ ਬੱਕਰੀ ਹੈ ਜੀ, ਫਰੀ
ਜੇ ਬਾਈ ਤੇਰਾ ਮਨ ਅੱਕ ਜੇ ਮਾਲ ਲਾਉਂ ਫੇਰ ਤੁਸੀਂ।
ਨਾ ਜਮਾ ਨਹੀਂ, ਚਾਹੇ ਕੱਲੀ ਰਹੇ ਜੇ ਮਾਲ ਜਮਾ ਵੇਚਦੀ ਕੱਲੀ ਨੂੰ ਰੱਖੂ।
ਠੀਕ ਠੀਕ ਆ ਬਾਈ,
ਹਾਂ,
ਵੇਚਦਾ ਨੀਗਾ।
ਕੱਲੀ ਨੂੰ।
ਵੇਚਣ ਦਾ ਤਾਂ ਪਾਪ ਆ ਯਾਰ।
ਵੇਚਾਂਗੇ ਤਾਂ ਆਪਾਂ ਨੂੰ ਆਪ ਨੂੰ ਪਾਪ ਆ ਨਾ।
ਠੀਕ ਹੈ ਜੀ।
ਹਾਂ
ਹੈਂ,
ਇਹਦਾ ਕਿ ਸੇਵਾ ਵਜੋਂ ਲਿਜਾ।
ਕਰ ਦੋ ਬਾਈ ਵੀਡੀਓ ਸ਼ੇਅਰ।
ਵੇਚਾਂਗੇ ਕਿਉਂ ਕਰੀ? ਫੜਾਉਣਾ ਭਾਈ ਉਹਦੇ ਨਾਲ
ਆਹ ਬਾਈ ਨੇ ਲਈ
ਹਾਂ ਜੀ ਹਾਂ।
ਜਮਾ ਇਹ ਗੱਲ ਐ ਕਰ
ਫਰੀ ਚ ਸੇਵਾ ਵੱਲੋਂ।
ਸੇਵਾ ਵੱਲੋਂ।
ਮਾਲ ਤੇ ਰੱਖਾਂਗੇ।
ਲੈ ਵੀ ਮਿੱਤਰਾ, ਰੱਬ ਤੈਨੂੰ ਵਾਧਾ ਕਰੇ, ਮਿਹਰ ਭਰੇ ਹੱਥ
ਆਹ ਬੱਕਰੀ ਲੈਤੀ ਹੈ ਬਈ ਫਰੀ ਚ, ਲੈ ਸਕਦੇ ਫਰੀ ਚ ਮਹੰਤ ਬੱਕਰੀ ਹੈ।
ਮਾਲ 'ਚ ਰੱਖੀ, ਮਾਲ ਦਾ ਵਾਧਾ ਹੋਊਗਾ। ਇਹਦਾ ਇਹ ਰੱਖੇਗਾ ਵਿੱਚ ਮਾਲ ਦਾ ਵਾਧਾ ਹੋਊ, ਮੈਨੂੰ ਪਤਾ ਹੈ। ਇਹ ਪਤਾ ਹੈ ਮਾਲ 'ਚ ਰੱਖੇ ਮਾਲ ਦੇ ਪੰਜ।
ਪੰਜ।